ਕਮਣੀ ਖਣੀਆਂ ਜਾਂ ਗੱਲਾਂ ਕਰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਅੱਜ ਸਮੂਹ মিডিਆ ਨੂੰ ਔਰ ਗੁਰੂ ਕੀ ਸੰਗਤ ਨੂੰ ਗੁਰੂਕਿਆਂ ਲਾੜੀਆਂ ਫੌਜਾਂ ਨੂੰ ਜ਼ਰੂਰੀ ਇੱਕ ਬੇਨਤੀ ਕਰਨੀ ਹੈ ਕਿ ਜਿਵੇਂ ਕਿ ਆਪਾਂ ਜਾਣਦੇ ਹਾਂ ਪੰਜਾਬ ਦੇ ਵਿੱਚ ਪਖੰਡਵਾਦ ਦੇਨ ਬਦੇ ਨੂੰ ਵਧਦਾ ਜਾ ਰਿਹਾ ਕੋਈ ਸੱਜੇ ਬਾਬਾ ਪੈਦਾ ਜਾਂਦਾ ਕੋਈ ਖੱਬੇ ਬਾਬਾ ਪੈਦਾ ਹੋ ਜਾਂਦਾ ਕੋਈ ਚੜ੍ਹਦੇ ਵਾਲ ਪੈਦਾ ਜਾਂਦਾ ਕੋਈ ਲੈਂਦੇ ਵਾਲ ਪੈਦਾ ਹੋ ਜਾਂਦਾ ਪੇ ਜਦੋਂ ਆਪਾਂ ਪੰਜਾਬ ਦੇ ਚਾਰੇ ਕੋਨੇ ਵੇਖਦੇ ਚਾਰੇ ਕੋਨੇ ਬਾਬਿਆਂ ਦੇ ਨਾਲ ਭਰੇ ਆ ਉਹਨੇ ਸ਼ਾਇਦ ਪੰਜਾਬ ਦੇ ਵਿੱਚ ਢਾਬੇ ਨਹੀਂ ਆ ਜਿੰਨੇ ਪੰਜਾਬ ਦੇ ਵਿੱਚ ਬਾਬੇ ਆ ਤੇ ਉਹ ਆਪਣੇ ਪਖੰਡਵਾਦ ਅਨਸਾਰ ਦੁਕਾਨਾਂ ਚਲਾ ਰਿਹਾ ਹੁਣ ਉਹ ਬਾਬੇ ਸੱਚੇ ਆ ਜਾਂ ਉਹ ਬਾਬੇ ਝੂਠੇ ਆ ਇਹ ਹੁਣ ਰੀਲਾਂ ਬਣਾ ਕੇ ਤੇ ਆਪਾਂ ਉਹਨਾਂ ਦਾ ਫੈਸਲਾ ਨਹੀਂ ਕਰ ਸਕਦੇ ਇੱਕ ਬੰਟੀ ਬਾਬਾ ਪਿਛਲੇ ਦਿਨੀ ਕਾਫੀ ਫੇਮਸ ਆ ਮਸ਼ਹੂਰ ਆ ਉਹ ਕਾਫੀ ਚਾਂਦਨਾ ਦੇ ਉੱਤੇ ਉਹਦੀ ਇੰਟਰਵਿਊ ਵੀ ਕਰੋਈ ਆ ਉਹ ਆਪਣਾ ਸਿਰ ਘਮੋ ਘਮਾ ਰਿਆ ਕਦੀ ਆਪਣੇ ਢੀਡੇ ਲਾਉਂਦਾ ਵਾ ਤੇ ਚੰਗੇ ਭਲੇ ਸਰਦਾਰ ਮੈਂ ਕਹਿੰਨਾ ਵੀ ਗਾਇਤ ਜਿਹੜੇ ਜਾ ਕੇ ਉਹਦੇ ਪੈਰਾਂ ਦੇ ਵਿੱਚ ਸਿਰ ਰੱਖਦੇ ਆ ਤੇ ਉਹਨਾਂ ਲਾਣਤੀਆਂ ਤੇ ਮੈਂ ਕਹਿੰਨਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ ਇੱਕ ਬੰਦਾ ਹੋ ਗਿਆ ਤੇ ਮੈਂ ਸਾਰੇ মিডিਆ ਵਾਲੇ ਭੈਣ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਮੇਰਾ ਇਹ ਸੱਦਾ ਮੇਰੇ ਵੱਲੋਂ ਇਹ ਜਿਹੜਾ ਚੈਲੰਜ ਆ ਇਹ ਬਾਬੇ ਨੂੰ ਬੰਟੀ ਤੱਕ ਮੇਰਾ ਇਹ ਮੈਸੇਜ ਪਹੁੰਚਾ ਦਿਓ ਕਿ 13 13 ਤੋਲਣ ਵਾਂ ਤੇ 13 ਤਰੀਕ ਨੂੰ 13 ਮਾਰਚ ਨੂੰ ਤੇਨਵੀਂ ਵੀਰਵਾਰ ਨੂੰ ਕੱਲ 12 ਵਜੇ ਤੇਰੇ ਪ੍ਰੇਮ ਧਾਮ ਆਪਾਂ ਆਵਾਂਗੇ ਤੇ ਜਿਹੜੀ ਵੀ ਗੱਲ ਕਰਨੀ ਆ ਉਹ ਮੀਡੀਆ ਦੇ ਸਾਹਮਣੇ ਕਰਾਂਗੇ ਠੀਕ ਆ ਇਹ ਨਹੀਂ ਵੀ ਅਸੀਂ ਤੈਨੂੰ ਕੋਈ ਜਾਨੋ ਮਾਰਨਾ ਜਾਂ ਇਦਾਂ ਕਰਨਾ ਜਾਂ ਉਦਾਂ ਕਰਨਾ ਜਾਂ ਪਹਿਲਾਂ ਅਰਦੂ 2-4 ਸਵਾਲ ਕੀਤੇ ਚੱਲ ਗਏ ਅਸੀਂ ਸਵਾਲ ਉਹ ਕਰਨੇ ਆ ਜਿਹੜੇ ਸਵਾਲ ਅੱਜ ਦਾ ਸਮਾਂ ਮੰਗ ਕਰਦਾ ਅਸੀਂ ਵੇਖਣੀ ਆ ਤੁਹਾਡੀ ਕਰਾਮਾਤ ਤੇ ਤੁਸੀਂ ਆਪਣੀਆਂ ਕਰਾਮਾਤਾਂ ਅਕੀਆਂ ਕਰ ਲਓ ਤੇ 13 ਤਰੀਕ ਨੂੰ ਸੰਗਤ ਦੇ ਸਾਹਮਣੇ ਤੁਹਾਡੀਆਂ ਕਰਾਮਾਤਾਂ ਆਪਾਂ ਵੇਖਣੀਆਂ ਤੇ ਜੇ ਤੁਹਾਡੇ ਚ ਕਰਾਮਾਤਾਂ ਹੋਣਗੀਆਂ ਤਾਂ ਅਸੀਂ ਫਤੇ ਬੁਲਾ ਕੇ ਧੁੱਪ ਕਰਕੇ ਦਰਪਣਾ ਤੇ ਨਹੀਂ ਤੇ ਫਿਰ ਫਤੇ ਤੁਹਾਡੀ ਬੁਲਾਈ ਜਾਣੀਆਂ ਤੁਸੀਂ ਸੰਗਤ ਦੇ ਕੋਲੋਂ ਮਾਫੀ ਮੰਗਣੀ ਆਂ ਕਿ ਮੈਂ ਪਖੰਡੀ ਬੰਦਾ ਮੇਰੇ ਚ ਕੋਈ ਕਰਾਮਾਤ ਨਹੀਂ ਇਹ ਹੁਣ ਸਿੱਧ ਕਰਾਮਾਤ ਜਿਹੜੇ ਪੀਤ ਪਗੰਬਰ ਤੇ ਹੋਣੇ ਆ ਧਿਆਲਾ ਭਾਈ 13 ਤਰੀਕ ਨੂੰ 13 ਮਾਰਚ ਨੂੰ ਦਿਨ ਵੀਰਵਾਰ ਨੂੰ ਘੰਨ 12 ਵਜੇ ਪ੍ਰੇਮਤਾ ਬਾਬਾ ਬੰਟੀ ਆਪਾਂ ਆ ਰਹੇ ਆਂ ਮੇਰੀ ਬੋਲਣ ਉੱਤੇ ਰਹਿ ਜਾਈਂਗਾ